ਮੁਲਾਜ਼ਮ ਯੂਨੀਅਨ ਜਿੰਦਾਬਾਦ।
ਆ ਦੇਖਿਓ ਜੀ ਜਰਾ ਕੁ।
ਆਂਗਣਵਾੜੀ ਬਾਈਕਾਟ, ਬਾਈਕਾਟ, ਬਾਈਕਾਟ। ਪੋਸ਼ਣ ਟਰੈਕਰ ਦਾ ਬਾਈਕਾਟ। ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਵਾਜ਼ ਦੋ, ਆਵਾਜ਼ ਦੋ। ਕੇਵਾਈਸੀ ਨਹੀਂ ਕਰਾਂਗੇ, ਨਹੀਂ ਕਰਾਂਗੇ, ਨਹੀਂ ਕਰਾਂਗੇ। ਆਂਗਣਵਾੜੀ ਮੁਲਾਜ਼ਮ ਵੱਲੋਂ ਕੀਤੀ ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੋਸ਼ਣ ਟਰੈਕਰ ਦਾ ਬਾਈਕਾਟ, ਬਾਈਕਾਟ, ਬਾਈਕਾਟ। ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਅ, ਮੈਡਮ, ਜਿਹੜਾ ਅੱਜ ਤੁਸੀਂ ਅ, ਰੋਸ ਪ੍ਰਦਰਸ਼ਨ ਕੀਤਾ, ਕੀ ਕਾਰਨ ਹੈ?
ਸਰ, ਮੈਂ ਫਿਲੌਰ ਬਲਾਕ ਤੋਂ ਸੋਮਾ, ਬਲਾਕ ਸੈਕਟਰੀ, ਤੇ ਅੱਜ ਸਾਡਾ ਜਿਹੜਾ ਰੋਸ ਪ੍ਰਦਰਸ਼ਨ ਆ, ਇਹ ਪੋਸ਼ਣ ਟਰੈਕਰ ਨੂੰ ਲੈ ਕੇ ਆ, ਕਿਉਂਕਿ ਇਹਦਾ ਜਿਹੜਾ ਆ ਪੋਸ਼ਣ ਟਰੈਕਰ ਦਾ ਅਸੀਂ ਬਿਲਕੁਲ ਬਾਈਕਾਟ ਕਰਨਾ ਚਾਹੁੰਦੇ ਆ। ਸਰਕਾਰ ਨੇ ਜਿਹੜਾ ਸਾਡੇ ਉੱਤੇ ਜ਼ਿਆਦਾ ਲੋਡ ਪਾਇਆ ਹੋਇਆ ਆ, ਕਿਉਂਕਿ ਸਾਡੇ ਪਰਸਨਲ ਫੋਨ ਆ, ਸਾਡੇ ਪਰਸਨਲ ਫੋਨਾਂ ਤੇ ਕਹਿ ਰਹੇ ਆ ਤੁਸੀਂ ਕੰਮ ਕਰੋ, ਕਿਉਂਕਿ ਸਰਕਾਰ ਦਾ ਕੰਮ ਆ। ਸਰਕਾਰ ਨੇ ਸਾਨੂੰ ਜਿਹੜੇ ਆ ਮੋਬਾਈਲ ਦੇ ਦੇਣ, ਸਾਤੋਂ ਕੰਮ ਕਰਵਾ ਲੈਣ, ਵਾਧੂ ਕੰਮ ਦਾ ਸਾਡਾ ਜਿਹੜਾ ਬਾਈਕਾਟ। ਇਸ ਕਰਕੇ ਅਸੀਂ ਜਿਹੜਾ ਆ ਸੀਡੀਪੀਓ ਨੂੰ ਅੱਜ ਮੰਗ ਪੱਤਰ ਦੇਣਾ ਸੀ। ਮੰਗ ਪੱਤਰ ਦੇ ਕੇ ਜਿਹੜੀਆਂ ਇਹ ਕੇਵਾਈਸੀ ਕਹਿੰਦੇ ਬੱਚਿਆਂ ਦਾ ਕਰਨਾ, ਉਹਦੇ ਕਰਕੇ ਅਸੀਂ ਇਹ ਜਿਹੜੀਆਂ ਕਾਪੀਆਂ ਵੀ ਸਾੜੀਆਂ ਆ ਤੇ ਜਿਹੜਾ ਕੇਵਾਈਸੀ ਅਸੀਂ ਨਹੀਂ ਉਹ ਕਰਾਂਗੇ, ਬਿਲਕੁਲ ਉਹਦਾ ਬਾਈਕਾਟ।
ਕੀ ਮੰਗਾਂ ਆ ਤੁਹਾਡੀਆਂ ਤੇ ਕੀ ਅਗਲੀ ਰਣਨੀਤੀ ਹੈ?
ਸਾਡੀਆਂ ਮੰਗਾਂ ਇਹੀ ਆ ਵੀ ਸਰਕਾਰ ਜਿਹੜੀ ਆ ਗੁੰਗੀ ਬੋਲੀ ਆ, ਸਾਡੀ ਜਿਹੜੀ ਆ ਗੱਲ ਇੱਕ ਵੀ ਨਹੀਂ ਸੁਣਦੀ। ਸਾਤੇ ਜਿਹੜਾ ਕੰਮ ਦਾ ਬੋਝ ਸਾਤੋਂ ਜ਼ਿਆਦਾ ਲੈਂਦੇ ਆ ਕੰਮ, ਪਰ ਜਿਹੜੀ ਤਨਖਾਹ ਆ ਸਾਡੀ ਕਦੇ ਚਾਰ ਪਾਤੀ, ਕਦੇ ਪੰਜ ਪਾਤੀ, ਕੋਈ ਪੂਰੀ ਸਾਡੀ ਤਨਖਾਹ ਨਹੀਂ ਪਾ ਰਹੇ। ਜਿੱਦਣ ਦੀ ਮਾਨ ਸਰਕਾਰ ਆਈ ਆ, ਬਿਲਕੁਲ ਸਾਡਾ ਯਾਨੀ ਕਿ ਇਹਨਾਂ ਨੇ ਜਿਹੜਾ ਆ ਉਹ ਸਾਡਾ ਜਲੂਸ ਕੱਢਿਆ ਹੋਇਆ, ਕੰਮ ਦਾ ਕੰਮ ਦਾ ਵਾਧੂ ਬੋਝ ਪਾਇਆ ਪਿਆ ਸਾਡੇ।